ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਐਨਐਸਏ ਇੱਕ ਸਾਲ ਵਾਸਤੇ ਹੋਰ ਵਧਾ ਦਿੱਤੀ ਗਈ ਹੈ। ਹਾਲਾਂਕਿ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਜਿਹੜੇ ਲੋਕ ਪਿਆਰ ਕਰਦੇ ਨੇ, ਜਿਹੜੇ ਲੋਕਾਂ ਦੇ ਦਿਲਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਐਮਪੀ ਦੀ ਥਾਂ ਬਣੀ ਹੋਈ ਹੈ, ਉਹ ਕਹਿੰਦੇ ਨੇ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਐਜ਼ ਏ ਮੁੱਖ ਮੰਤਰੀ ਹੋਣਗੇ, ਸਰਕਾਰ ਬਣੇਗੀ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਦੀ। ਇੱਧਰ Bhagat Singh Doabi ਨੇ ਇੱਕ ਵੱਡੇ ਇਲਜ਼ਾਮ ਲਗਾਏ ਨੇ, ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਧਰਮ ਪਤਨੀ ਤੇ। ਪਹਿਲਾਂ ਆਪਾਂ ਉਹ ਵੀਡੀਓ ਸੁਣਦੇ ਹਾਂ, ਕਿਸ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ, ਬਾਅਦ ਵਿੱਚ ਆਪਾਂ ਗੱਲਬਾਤ ਕਰਾਂਗੇ।
ਦੇ ਘਰ ਵਾਲੀ ਤਿੰਨ ਸਾਲ ਤੋਂ ਹੋਟਲ ਦੇ ਵਿੱਚ ਦਿਨ ਰਾਤ ਕੱਟ ਰਹੀ ਆ, ਡਿਬਰੂਗੜ੍ਹ ਬੈਠੀ, ਉਹਨੂੰ ਕੌਣ ਸਵਾਲ ਕਰੂਗਾ? ਕੀ ਗੱਲ ਬਈ, ਜੇ ਕੋਈ ਆਮ ਲੇਡੀ ਜਾ ਕੇ ਰਹਿ ਲਈ, ਆਪਣੇ ਨਾਨਕੇ ਵੀ ਚਲੇ ਗਈ, ਤਾਂ ਉਹਦੀ ਗੱਲ ਬਣ ਗਈ ਕਿ ਉਹ ਨਿਕਲ ਗਈ। ਜੇ ਕੋਈ ਕਿਸੇ ਐਮਪੀ ਦੇ ਘਰ ਵਾਲੀ ਜਾ ਕੇ ਤਿੰਨ ਸਾਲਾਂ ਤੋਂ ਹੋਟਲ ਦੇ ਵਿੱਚ ਗਈ ਆ, ਬੈਠੀ ਆ, ਦਿਨ ਵੀ ਕੱਟਦੀ ਆ, ਰਾਤ ਵੀ ਕੱਟਦੀ ਆ ਔਰ ਕੱਲੀ ਰਹਿੰਦੀ ਆ, ਤਾਂ ਉਹ ਨਾਨਕੇ ਛੁੱਟੀਆਂ ਕੱਟਣ ਗਈ ਹੋਈ ਆ।
ਘੱਟੋ ਘੱਟ ਸੱਤ ਤੋਂ ਅੱਠ ਲੜਕੀਆਂ ਨੇ, ਲੇਡੀਜ਼ ਨੇ, ਕੋਈ ਦਮਾਲੇ ਵਾਲੀਆਂ ਨੇ, ਕੋਈ ਅੰਮ੍ਰਿਤਧਾਰੀ ਨੇ, ਜਿਨ੍ਹਾਂ ਨੇ ਬਾਈ ਚਾਂਸ ਗਲਤੀ ਨਾਲ ਅੰਮ੍ਰਿਤਪਾਲ ਦੇ ਅੰਮ੍ਰਿਤਪਾਲ ਦੇ ਉੱਤੇ ਖਿਲਾਫ ਵੀ ਨਹੀਂ ਬੋਲਿਆ, ਸਿਰਫ ਸਵਾਲ ਪੁੱਛ ਲਏ, ਉਹਨਾਂ ਦੇ ਪਰਿਵਾਰ ਤੱਕ ਉਜਾੜ ਦਿੱਤੇ ਉਹਨਾਂ ਨੇ। ਉਹਨਾਂ ਦੀਆਂ ਫੋਟੋਆਂ ਉੱਪਰ ਧੜ ਹੋਰ ਤੇ ਥੱਲੇ ਅਸ਼ਲੀਲ ਕੁਛ ਹੋਰ, ਬੜਾ ਕੁਛ ਕੀਤਾ ਉਹਨਾਂ ਨੇ। ਮੈਂ ਹੋ ਸਕਦਾ ਆਉਣ ਵਾਲੇ ਟਾਈਮ 'ਚ ਉਹ ਸਾਰੀਆਂ ਭੈਣਾਂ ਨਾਲ ਕਮਿਊਨੀਕੇਟ ਕਰ ਰਿਹਾ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਉਹ ਸਾਰੀਆਂ ਭੈਣਾਂ ਵੀ ਪ੍ਰੈਸ ਕਾਨਫਰੰਸ ਵਿੱਚ ਬਿਠਾ ਦੇਵਾਂ ਜਿਨ੍ਹਾਂ ਦੇ ਪਰਿਵਾਰ ਇਹਨਾਂ ਨੇ ਬਰਬਾਦ ਕੀਤੇ। ਕਿਉਂ? ਕਿਉਂਕਿ ਅੰਮ੍ਰਿਤਪਾਲ ਤੋਂ ਸਵਾਲ ਪੁੱਛ ਲਿਆ।
ਇਸ ਜ਼ਿੰਮੇਵਾਰ ਐਮਪੀ ਦੇ ਘਰ ਵਾਲੀ ਤਿੰਨ ਸਾਲ ਤੋਂ ਹੋਟਲ
ਇਹ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੀ ਘਰ ਵਾਲੀ ਵਾਸ ਘਰ ਵਾਲੀ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਅਹ Bhagat Singh Doabi ਅਤੇ ਉਹਨਾਂ ਦੇ ਨਾਲ ਇੱਕ ਕੋਈ ਭੈਣ ਬੈਠੇ ਹੋਏ ਨੇ ਜਿਹੜੇ ਸਵਾਲ ਖੜੇ ਕਰ ਰਹੇ ਨੇ, ਤੇ ਦੂਸਰੇ ਪਾਸੇ ਕਿਹਾ ਹੈ ਕਿ ਛੇ ਤੋਂ ਸੱਤ ਲੜਕੀਆਂ ਦੇ ਪਰਿਵਾਰ ਬਰਬਾਦ ਕੀਤੇ ਗਏ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਸਾਥੀਆਂ ਵੱਲੋਂ, ਕਿਉਂਕਿ ਉਹ ਆਪਣੀ ਲੋਕ ਆਵਾਜ਼ ਬੁਲੰਦ ਕਰਦੇ ਨੇ। ਤੇ ਦੂਸਰੇ ਪਾਸੇ ਇਹ ਲਗਾਤਾਰ ਡਿਬਰੂਗੜ੍ਹ ਦੇ ਇਲਾਕੇ ਦੇ ਵਿੱਚ ਕੋਈ ਹੋਟਲ ਪੈਂਦਾ ਹੈ, ਲਗਾਤਾਰ ਤਿੰਨ ਸਾਲਾਂ ਤੋਂ ਉੱਥੇ ਰਹਿ ਰਹੀ ਹੈ ਇਕੱਲੀ। ਇਹਦੇ ਉੱਤੇ ਨਿਸ਼ਾਨੀਆਂ ਸਵਾਲ ਖੜੇ ਕਿਉਂ ਨਹੀਂ ਹੁੰਦੇ? Bhagat Singh Doabi ਅਤੇ ਇਸ ਭੈਣ ਵੱਲੋਂ ਲਗਾਤਾਰ ਸਵਾਲ ਸਵਾਲ ਕੀਤੇ ਜਾ ਰਹੇ ਨੇ, ਟਾਰਗੇਟ ਕੀਤਾ ਜਾ ਰਿਹਾ ਹੈ, ਕਿਉਂਕਿ Bhagat Singh Doabi ਵੱਲੋਂ ਹੀ ਪਿਛਲੇ ਦਿਨਾਂ ਦੇ ਵਿੱਚ ਕੁਝ ਆਡੀਓ, ਕੁਝ ਵੀਡੀਓ ਨਸ਼ਰ ਕੀਤੀਆਂ ਗਈਆਂ ਸੀ, ਕੁਝ ਸੋਸ਼ਲ ਮੀਡੀਆ ਤੇ ਜਿਹੜੀਆਂ ਨੇ WhatsApp ਤੇ ਸਕਰੀਨਸ਼ਾਟ ਵੀ ਵਾਇਰਲ ਹੋਏ ਸੀ, ਕਿਉਂਕਿ ਦੁਆਬੀ ਵਾਰ-ਵਾਰ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਖਾਲਸਾ ਕੌਮ ਦੇ ਲਈ ਸਹੀ ਨੇ, ਕੌਮ ਦੇ ਲਈ ਫਿੱਟ ਨੇ। ਤੁਸੀਂ ਮੈਨੂੰ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਦੱਸਣੇ ਨੇ ਕਿ ਭਾਈ ਅੰਮ੍ਰਿਤਪਾਲ ਖਾਲਸਾ ਸੱਚਮੁੱਚ ਇਸ ਤਰ੍ਹਾਂ ਦੇ ਨੇ ਜਾਂ ਉਹਨਾਂ ਦੀ ਕਿਰਦਾਰ ਕੁਸ਼ੀ, ਉਹਨਾਂ ਦੀ ਛਵੀ ਨੂੰ ਖਰਾਬ ਕਰਨ ਲਈ ਇਸ ਤਰ੍ਹਾਂ ਦੇ ਇਲਜ਼ਾਮ Bhagat Singh Doabi Doabi ਅਤੇ ਇੱਕ ਭੈਣ ਵੱਲੋਂ ਜਿਹੜੇ ਨੇ ਲਗਾਏ ਜਾ ਰਹੇ ਨੇ।